ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਅੱਜ ਦਾ ਵਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 8 ਤੇ ਬੱਚੇ ਚਲੇ ਗਏ ਸਕੂਲ ਤੇ ਡੈਡੀ ਵੀ ਚਲੇ ਗਏ ਨੇ ਡਿਊਟੀ। ਮੰਮੀ ਨਹਾ ਕੇ ਲੱਗੇ ਹੋਏ ਨੇ ਪਾਠ ਕਰਨ ਤੇ ਆਪਾਂ ਕਰ ਦਈਏ ਹੁਣ ਸਵੇਰ ਦੇ ਕੰਮ ਸਟਾਰਟ, ਕਿਉਂਕਿ ਥੋੜ੍ਹੀ ਜਿਹੀ ਡਸਟਿੰਗ ਕੱਲ੍ਹ ਕੀਤੀ ਸੀ। 2 ਦਿਨ ਹੋ ਗਏ ਮੇਰੇ ਤੋਂ ਕੋਈ ਵਲੌਗ ਨਹੀਂ ਬਣਿਆ ਤੇ ਮੇਰਾ ਸਰੀਰ ਨਹੀਂ ਸੀ ਠੀਕ, ਬੀਪੀ ਲੋ ਹੋਇਆ ਪਿਆ ਸੀਗਾ, ਉਹਦੇ ਕਰਕੇ ਲੱਤਾਂ 'ਚ ਦਰਦ, ਸਿਰ ਵਿੱਚ ਦਰਦ, ਉਹੀ ਸਰੀਰ ਡਿੱਗੂ ਡਿੱਗੂ ਜਿਹਾ ਕਰਦਾ ਸੀ, ਉਹਦੇ ਕਰਕੇ 2 ਦਿਨ ਹੋ ਗਏ ਕੋਈ ਵਲੌਗ ਨਹੀਂ ਬਣਾਇਆ ਤੇ ਦਿਲ ਹੀ ਨਹੀਂ ਕੀਤਾ ਵਲੌਗ ਬਣਾਉਣ ਦਾ, ਕਿਉਂਕਿ ਆਪਦੇ 'ਚ ਜਦੋਂ ਹਿੰਮਤ ਹੀ ਨਾ ਹੋਵੇ ਫਿਰ ਦਿਲ ਨਹੀਂ ਕਰਦਾ ਕੰਮ ਕਰਨ ਦਾ। ਤੇ ਡਸਟਿੰਗ ਕਰਨ ਵਾਲੀ ਹੈ ਥੋੜ੍ਹੀ ਜਿਹੀ, ਮੈਂ ਕੱਲ੍ਹ ਕਰਤੀ ਸੀਗੀ। ਹੌਲੀ ਹੌਲੀ ਜਿਹੜੀਆਂ ਵਿੰਡੋਆਂ ਨੇ ਆਪਣੀਆਂ, ਜਿਵੇਂ ਆਹ ਵਿੰਡੋਆਂ ਹੋ ਗਈਆਂ ਅੰਦਰਲੇ ਪਾਸਿਓਂ, ਸਾਰੀਆਂ ਸਾਫ਼ ਕਰਤੀਆਂ ਸੀ, ਕਿਉਂਕਿ ਤੁਹਾਨੂੰ ਪਤਾ ਵੀ ਰੋਜ਼ ਵਾਂਗੂ ਹਨੇਰੀ ਨੂਰੀ ਚੱਲਦੀ ਰਹਿੰਦੀ ਹੈ, ਉਹਦੇ ਕਰਕੇ ਮਿੱਟੀ ਘੱਟਾ ਬਹੁਤ ਆ ਜਾਂਦਾ ਅੰਦਰ। ਤੇ ਕੱਲ੍ਹ ਸਫਾਈ ਕੀਤੀ ਆ ਤੇ ਥੋੜ੍ਹੀ ਜਿਹੀ ਅੱਜ ਰਹਿੰਦੀ ਆ, ਉਹ ਕਰਨ ਲੱਗੀ ਆ ਹੁਣ। ਤੇ ਫਰਿੱਜ ਸਾਫ਼ ਕਰਨ ਵਾਲਾ ਉਹ ਕਰਦੀ ਆ ਤੇ ਕਿਚਨ ਦੇ ਡੱਬੇ ਵਗੈਰਾ ਸਾਫ਼ ਕਰਨ ਵਾਲੇ ਨੇ ਉਹ ਕਰਦੀ ਆ। ਬਾਕੀ ਉਹ ਝਾੜੂ ਪੋਚਾ ਆਪਣੇ ਉਹ ਦੀਦੀ ਲਾਈ ਜਾਂਦੀ ਆ। ਤੇ ਚਲੋ ਠੀਕ ਹੈ ਜੀ, ਕਰਦੇ ਆ ਅੱਜ ਦਾ ਵਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਵਲੌਗ ਦੇ ਨਾਲ। ਲਓ ਜੀ, ਮੰਮੀ ਦੇ ਬੈੱਡ ਦੀ ਬੈੱਡ ਸ਼ੀਟ ਆਪਾਂ ਚੇਂਜ ਕਰਤੀ ਤੇ ਆਹ ਵਾਲੀ ਵਿਛਾਤੀ, ਇਹ ਵੀ ਸੋਹਣੀ ਲੱਗਦੀ ਇੱਧਰਲੇ ਬੈੱਡ ਤੇ ਵੀ। ਤੇ ਕਿਚਨ ਦੇ ਆਪਣੇ ਡੱਬੇ ਕਲੀਨ ਕਰਤੇ ਤੇ ਹੁਣ ਉਹ ਲਾ ਰਹੀ ਸੀਗੀ ਦੀਦੀ ਝਾੜੂ ਪੋਚਾ। ਜੀ, ਨਹਾ ਧੋ ਕੇ ਹੋ ਗਏ ਸੀਗੇ ਰੈਡੀ ਤੇ ਕੰਮ ਆਪਣੇ ਸਾਰੇ ਹੋ ਚੁੱਕੇ ਨੇ। ਬੈੱਡ ਸ਼ੀਟ ਇੱਧਰ ਵੀ ਮੈਂ ਵਿਛਾਤੀ ਹੈ ਝਾੜ ਕੇ, ਕਿਉਂਕਿ ਹਜੇ ਇੱਧਰ ਚੇਂਜ ਕਰਨ ਵਾਲੀ ਨਹੀਂ ਸੀ, ਇੱਧਰ ਸਾਫ਼ ਸੀ। ਤੇ ਮੰਮੀ ਵਾਲੇ ਰੂਮ 'ਚ ਮੈਂ ਬੈੱਡ ਸ਼ੀਟ ਦੂਜੀ ਵਿਛਾਤੀ, ਉੱਧਰ ਧੋਣ ਵਾਲੀ ਸੀ। ਤੇ ਕਿਚਨ ਦੇ ਸਾਰੇ ਡੱਬੇ ਕਲੀਨ ਕਰਤੇ ਤੇ ਫਰਿੱਜ ਸਾਫ਼ ਕਰਤੀ, ਫਰਿੱਜ ਖਿੱਚ ਕੇ ਸਾਰਾ ਆਲੇ ਦੁਆਲਿਓਂ ਸਾਫ਼ ਕਰਤਾ। ਤੇ ਹੁਣ ਆਪਣੀ ਸਾਰੀ ਡਸਟਿੰਗ ਵਗੈਰਾ ਸਾਫ਼ ਸਫਾਈ ਹੋ ਗਈ ਤੇ ਝਾੜੂ ਪੋਚਾ ਵੀ ਲੱਗ ਗਿਆ ਤੇ ਉਹ ਦੀਦੀ ਝਾੜੂ ਪੋਚਾ ਵੀ ਲਾ ਕੇ ਤੇ ਹੁਣ ਮੰਮੀ ਦੀ ਗਰਦਨ ਦੀ ਮਸਾਜ ਕਰਦੀ ਆ ਤੇ ਸਾਰਾ ਕੁਝ ਓਕੇ ਹੋ ਗਿਆ। ਰੋਟੀ ਮੈਂ ਖਾ ਲਈ, ਇੱਕ ਰੋਟੀ ਖਾ ਕੇ ਦਵਾਈ ਲੈ ਲਈ, ਕਿਉਂਕਿ ਮੇਰਾ ਬੀਪੀ ਬਹੁਤ ਜ਼ਿਆਦਾ ਲੋ ਸੀਗਾ ਕੱਲ੍ਹ, ਤਾਂ ਕਰਕੇ ਫਿਰ ਮੈਂ ਹੁਣ ਸਵੇਰੇ 8:30 ਵਜੇ ਨੂੰ ਰੋਟੀ ਖਾ ਕੇ ਮੈਂ ਮੈਡੀਸਨ ਲੈ ਲਈ। ਮੈਂ ਕਿਤੇ ਕੱਲ੍ਹ ਵਾਲਾ ਕੰਮ ਨਾ ਹੋ ਜੇ ਹਨਾ, ਵੀ ਕਿਤੇ ਫਿਰ ਕੰਮ ਕਰਨ ਨੂੰ ਵੀ ਨਹੀਂ ਦਿਲ ਕਰਦਾ, ਕੁਛ ਬਣਾਉਣ ਖਾਣ ਨੂੰ ਵੀ ਨਹੀਂ ਦਿਲ ਕਰਦਾ। ਰਾਤ ਮੈਂ ਇੱਕੋ ਹੀ ਰੋਟੀ ਖਾਧੀ ਸੀ ਤੇ ਫਿਰ ਮੈਨੂੰ ਰਾਤ ਨਾ 2:30 ਵਜੇ ਇੰਨੀ ਭੁੱਖ ਲੱਗੀ ਬਹੁਤ ਜ਼ਿਆਦਾ, ਫਿਰ ਮੈਂ ਪਾਣੀ ਪੀ ਕੇ ਫਿਰ ਪੈ ਗਈ, ਉੱਠਣ ਦੀ ਹਿੰਮਤ ਨਹੀਂ ਸੀ, ਇੱਕ ਏਸੀ ਨਹੀਂ ਸੀ ਚੱਲ ਰਿਹਾ। ਤੇ ਹੁਣ ਸਵੇਰੇ ਮੈਂ 8:30 ਵਜੇ ਇੱਕ ਰੋਟੀ ਖਾ ਕੇ ਦਵਾਈ ਲੈ ਲਈ ਤੇ ਹੁਣ ਆਪਾਂ ਫ੍ਰੀ ਹਾਂ, ਥੋੜ੍ਹਾ ਜਿਹਾ ਟਾਈਮ ਰੈਸਟ ਕਰਾਂਗੇ ਤੇ ਬਾਕੀ ਦੇਖਦੇ ਹਾਂ ਜੇ ਕੋਈ ਕੰਮ ਹੋਇਆ ਤੇ ਫਿਰ ਕਰਾਂਗੇ ਤੇ ਵਲੌਗ ਵੀ ਕੰਟੀਨਿਊ ਕਰਾਂਗੇ ਨਾਲ ਨਾਲ। ਠੀਕ ਹੈ ਜੀ, ਬਣੇ ਰਹੋ ਵਲੌਗ ਦੇ ਨਾਲ।
ਓਏ, ਲੱਡੂ ਖਾਣੇ? ਕਿਵੇਂ ਬੈਠਾ ਮੰਮੀ ਦੇਖੀ। ਆ ਮੇਰਾ ਫੋਨ ਲਈ ਬੈਠਾ, ਦੇਖ ਲਓ, ਮੈਨੂੰ ਬਲੌਗ ਨਹੀਂ ਬਣਾਉਣ ਦਿੰਦਾ। ਇਹਦਾ ਫੋਨ ਹੋ ਗਿਆ ਖਰਾਬ, ਚਾਰਜਰ ਖਰਾਬ ਹੋ ਗਿਆ। ਇਹਨੇ ਚੱਕ ਲਿਆ ਮੇਰਾ ਫੋਨ। ਮੈਂ ਕੰਮ ਨਾ ਕਰਾਂ ਕੋਈ? ਹੈਂ? 2 ਦਿਨ ਹੋ ਗਏ, ਬਲੌਗ ਤਾਂ ਪਹਿਲਾਂ ਹੀ ਨਹੀਂ ਬਣਿਆ। ਅੱਜ ਤੂੰ ਫੋਨ ਖੋਹ ਲਾ। ਲਓ ਜੀ, ਆ ਦੱਸਿਓ ਲੱਡੂ ਕੌਣ ਕੌਣ ਖਾਂਦਾ? ਇਹਨੇ ਦੋ ਲੱਡੂ ਤਾਂ ਖਾ ਲਿਆ, ਦੋ ਫੇਰ ਲੈ ਗਿਆ ਚੱਕ ਕੇ। ਪਹਿਲਾਂ ਖਾਂਦਾ ਨਹੀਂ ਸੀ ਹੁੰਦਾ, ਹੁਣ ਹੀ ਖਾਣ ਲੱਗਿਆ ਇਹ ਲੱਡੂ। ਰਾਤ ਨਾ ਉਹ ਥੋੜੀ ਜਿਹੀ ਬਰਫੀ ਪਈ ਸੀ, ਜਿਹੜੀ ਉਹਦੇ ਲਿਆਂਦੀ ਸੀ ਡੈਡੀ, ਜਿੱਦੇ ਫੋਨ ਲੈ ਕੇ ਆਏ ਸੀ, ਉਹਦੇ ਬਰਫੀ ਲਿਆਂਦੀ ਸੀ, ਉਹ ਇੱਕ ਪੀਸ ਪਿਆ ਸੀ ਰਾਤ, ਉਹ ਚੱਕ ਕੇ ਅਸੀਂ ਮੇਰੇ ਭਤੀਜੇ ਨੂੰ ਦੇਤਾ। ਉਹ ਇਹਦੇ ਸਾਹਮਣੇ ਖਾਂਦਾ ਸੀ, ਇਹਨੇ ਰੌਲਾ ਪਾ ਲਿਆ, ਕਹਿੰਦਾ ਮੈਂ ਵੀ ਖਾਣੀ ਆ। ਫਿਰ ਮੰਮੀ ਹੁਣੀ ਜਦੋਂ ਉਹਨੂੰ ਉੱਧਰ ਛੱਡਣ ਗਏ, ਫਿਰ ਇਹਨੂੰ ਲੱਡੂ ਲਿਆ ਕੇ ਦਿੱਤੇ। ਫਿਰ ਮੈਂ ਕਿਹਾ ਚੱਲ ਇਹਨੂੰ ਲੱਡੂ ਲਿਆ ਦਿਓ। ਰਾਤ ਖਾਧੇ ਇਹਨੇ ਲੱਡੂ, ਹੁਣ ਖਾਧੇ ਆ ਕੇ ਸਕੂਲੋਂ, ਖਾਣ ਲੱਗਿਆ ਹੋਇਆ ਹੁਣ, ਸਕੂਲੋਂ ਆਇਆ ਸੀਗਾ। ਗੰਦਾ ਬੱਚਾ। ਮੈਂ ਮੰਮੀ ਵਾਲੇ ਫੋਨ 'ਚ ਬਲੌਗ ਬਣਾ ਰਹੀ ਹਾਂ ਹੁਣ। ਲਓ ਜੀ, ਆਪਣੇ ਆਲੂ ਬਚਦੇ ਸੀਗੇ, ਜਿਹੜਾ ਆਪਾਂ ਨੇ ਭੜਥਾ ਬਣਾਇਆ ਸੀ ਆਲੂਆਂ ਦਾ, ਉਹਦੇ ਹੁਣ ਆਪਾਂ ਬਣਾ ਲਏ ਰੋਲ। ਚੌਲਾਂ ਦਾ ਆਟਾ ਪਾ ਕੇ ਮਾੜਾ ਜਿਹਾ ਉਹਨਾਂ ਨੂੰ ਫਰਾਈ ਕਰ ਲਿਆ ਤੇ ਬਹੁਤ ਟੇਸਟੀ ਬਣ ਗਏ, ਜੋ ਵੀ ਚਾਹ ਨਾਲ ਖਾ ਰਿਹਾ ਹੁਣ। ਚਲੋ ਅੰਦਰ, ਗਰਮੀ 'ਚ ਨਹੀਂ ਬੈਠਣਾ, ਅੰਦਰ ਚਲੋ ਨਾਨੀ ਕੋਲੇ, ਉੱਥੇ ਚਾਹ ਪੀ ਲਓ, ਚਲੋ ਆ ਜਾਓ ਭੱਜ ਕੇ। ਮੈਂ ਚਾਹ ਵੀ ਬਣਾ ਲਈ ਤੇ ਮੰਮੀ ਨੂੰ ਚਾਹ ਦਿੱਤੀ ਹੈ ਥੋੜੀ ਜਿਹੀ, ਮੰਮੀ ਲੈ ਕੇ ਅੰਦਰ ਚਲੇ ਗਿਆ। ਦੇਖੋ, ਇਹਦੇ 'ਚ ਦਿਖਾਉਂਦੇ ਤੁਹਾਨੂੰ। ਆਹ ਦੇਖੋ, ਵਿੱਚ ਮੈਂ ਸੁੱਕੀਆਂ ਮਿਰਚਾਂ ਪਾਈਆਂ ਸੀ, ਉਹ ਵੀ ਦਿਸਦੀਆਂ ਨੇ। ਤੇ ਇਹਨਾਂ ਨੂੰ ਮੈਂ ਚੌਲਾਂ ਦਾ ਆਟਾ ਪਾ ਕੇ ਫਰਾਈ ਕਰ ਲਿਆ ਚੰਗੀ ਤਰ੍ਹਾਂ। ਦੇਖੋ, ਕ੍ਰਿਸਪੀ ਕ੍ਰਿਸਪੀ ਬਣ ਗਏ। ਹਾਂ, ਜੋ ਵੀ। ਤੇ ਮੇਰੀ ਚਾਹ ਤੇ ਸੋਹਮ ਦੀ ਚਾਹ ਤੇਲ 'ਚ ਮੈਂ ਫਰਾਈ ਕੀਤੇ ਆ, ਹੁਣ ਤੁਹਾਨੂੰ ਦਿਖਾਉਂਦੀ ਹਾਂ। ਚਾਹ ਵਾਲਾ ਡੱਬਾ ਆਪਣਾ ਹੋ ਗਿਆ ਖਾਲੀ। ਜੋ ਵੀ ਨਾ ਜੀ, ਮੈਂ ਗਈ ਸੀ ਬਾਜ਼ਾਰ ਤੇ ਬਾਜ਼ਾਰੋਂ ਲੈ ਕੇ ਆਈ ਹਾਂ ਸਬਜ਼ੀ। ਸਬਜ਼ੀ ਹੁਣ ਮੰਮੀ ਨੂੰ ਫੜਾਉਣੇ ਆ ਬੈਠ ਕੇ ਨਾ, ਛਿੱਲ ਦੇਣਗੇ, ਕੱਟ ਦੇਣਗੇ। ਸਬਜ਼ੀ ਮੈਂ ਲਈ ਆ ਕੱਦੂ ਦੀ, ਕੱਦੂ ਬਣਾਵਾਂਗੇ ਅੱਜ। ਤੇ ਨਾਲ ਬੱਚਿਆਂ ਦਾ ਫਰੂਟ ਲਿਆਂਦਾ ਤੇ ਨਾਲ ਖੀਰੇ ਲਿਆਂਦੇ ਆ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਖੀਰੇ ਤੇ ਕੱਦੂ ਤੇ ਐਪਲ। ਤੇ ਹੈ ਨਹੀਂ ਸੀ ਕੋਈ ਸਬਜ਼ੀ, ਰਾਤ ਵੀ ਦਾਲ ਬਣਾਈ ਸੀ ਧੋਮੀ ਮੂੰਗੀ ਦੀ। ਚਲੋ ਅੱਜ ਕੱਦੂ ਦੀ ਸਬਜ਼ੀ ਬਣਾਉਣਾ। ਮੰਮੀ ਕਹਿੰਦੇ ਕੱਦੂ ਲਿਆ, ਕੱਦੂ ਬਣਾਉਣੇ, ਅੱਜ ਬਣਾਇਆ ਨਹੀਂ, ਕਿੰਨੇ ਦਿਨ ਹੋ ਗਏ। ਚਲੋ ਠੀਕ ਹੈ ਜੀ, ਫਿਰ ਕਰ ਲਈਏ ਤਿਆਰੀ, ਫਿਰ ਮਿਲਦੇ ਆ ਤੁਹਾਨੂੰ ਬਾਅਦ ਦੇ ਵਿੱਚ। ਬੱਚੇ ਚਲੇ ਗਏ ਟਿਊਸ਼ਨ ਤੇ, ਚਾਹ ਪਾਣੀ ਪੀ ਗਏ ਸੀਗੇ। ਫਿਰ ਗੱਗੀ ਦਾ ਫੋਨ ਆ ਗਿਆ ਸੀ, ਮੈਂ ਉਹਨਾਂ ਨਾਲ ਗੱਲ ਕਰਨ ਲੱਗ ਗਈ। ਤੇ ਹੁਣ ਕਰਦੇ ਹਾਂ ਸ਼ਾਮ ਦੀ ਤਿਆਰੀ ਸਬਜ਼ੀ ਦੀ।
ਹਾਂਜੀ, ਮੰਮਾ ਕੱਟ ਰਹੇ ਨੇ ਖੀਰਾ ਮੇਰੇ ਲਈ, ਕਿਉਂਕਿ ਮੈਂ ਖਾਊਂਗਾ ਹੁਣ ਚਾਟ। ਚਾਟ ਨਹੀਂ, ਮਤਲਬ ਕੀ ਕਹਿੰਦੇ ਨੇ ਮੰਮਾ ਇਹਨੂੰ?
Diet plan.
Diet.
Jovan ਦੀ ਡਾਈਟ ਪਲਾਨ ਸ਼ੁਰੂ ਹੋਣ ਵਾਲੀ ਆ ਛੁੱਟੀਆਂ 'ਚ। ਵੈਸੇ ਮੈਂ ਵੀ ਕਰੂੰਗੀ, ਪਰ ਹਜੇ ਮੈਂ ਜੋਵਨ ਨੂੰ ਕਿਹਾ, ਮੈਂ ਕਿਹਾ ਚੱਲ 2-4 ਦਿਨ ਸਕੂਲ ਜਾਣਾ, ਵੀ ਹਜੇ ਤੂੰ ਰੁਕ ਜਾ ਹਨਾ, ਵੀ ਫਿਰ ਵੀ ਆਪਾਂ ਦੋਨੇ ਜਾਣੇ ਇਕੱਠੇ ਹਨਾ ਤੇ ਸ਼ੁਰੂ ਕਰਾਂਗੇ।
2 ਦਿਨ ਜਾਣਾ ਬਸ। 30 ਤਰੀਕ ਦੀ ਪਹਿਲੀ ਛੁੱਟੀ।
ਨਾਲੇ ਅਸੀਂ ਵੀ ਆਪਦਾ ਸੈਰ ਕਰਿਆ ਕਰਾਂਗੇ ਸਵੇਰੇ ਸ਼ਾਮ, ਤੇ ਨਾਲੇ ਡਾਈਟ ਪਲਾਨ ਚਾਲੂ ਕਰਾਂਗੇ। ਠੀਕ ਆ ਜੋਵਨ? Weight ਘਟਾਉਣਾ, ਮੈਂ ਵੀ ਘਟਾਉਣਾ। ਮੇਰੇ 'ਚ ਹੈਗਾ 58, 58 ਆ ਮੇਰੇ 'ਚ, ਮੈਂ ਕਰ ਲੈਣਾ 50 ਕਿਲੋ।
ਮੇਰੇ ਚ 60।
ਤੇਰੇ 'ਚ ਤਾਂ ਹੋਊਗਾ 10-20 ਕਿਲੋ।
ਮੈਂ ਕਰ ਲੈਣਾ ਅੱਧਾ 45।
ਤੇ weight ਘਟਾਉਣਾ ਗਾ, ਤਾਂ ਕਰਕੇ ਹੁਣ ਜੋ ਵੀ ਨੂੰ ਮੈਂ ਕਹਾਂਗਾ, ਜੋ ਵੀ ਤੇਰੇ ਕਾਲੇ ਛੋਲੇ ਉਬਾਲ ਕੇ ਰੱਖੇ ਪਏ ਨੇ, ਜੋ ਵੀ ਖੀਰਾ ਹੋਰ ਪਾ ਦਾਂ ਹਨਾ?
ਬਹੁਤ ਆ।
ਥੋੜਾ ਜਿਹਾ ਪਾ ਦਿੰਦੇ ਹੋਰ। ਤੇ ਇਹਦੇ ਵਿੱਚ ਹੁਣ ਮੈਂ ਖੀਰਾ ਪਾਉਂਗੀ। ਛੋਲਿਆਂ ਨੂੰ ਉਬਾਲਤਾ, ਇਹਨਾਂ ਵਿੱਚ ਨੂਣ ਪਾਇਆ ਹੋਇਆ ਸੀਗਾ ਸਿਰਫ ਕੱਲਾ। ਤੇ ਹੁਣ ਇਹਦੇ ਵਿੱਚ ਮੈਂ ਕਾਲਾ ਨੂਣ ਮਿਰਚ ਐਡ ਕਰੂੰਗੀ ਤੇ ਖੀਰਾ ਤੇ ਪਿਆਜ਼ ਪਾਉਣਾ ਵਿੱਚ।
ਪਾਉਣਾ ਪਾ ਦੋ।
ਪਿਆਜ਼ ਤੇ ਲਾਲ ਟਮਾਟਰ ਜੇ ਪਾਉਣਾ ਉਹ ਆਪਾਂ ਪਾ ਸਕਦੇ ਆ, ਪਨੀਰ ਵੀ ਕੱਟ ਕੇ ਪਾ ਸਕਦੇ ਆ, ਹਰੀ ਮਿਰਚ ਵੀ ਪਾ ਸਕਦੇ ਆ, ਤੇ ਜੋਵਨ ਦਹੀਂ ਵੀ ਪਾਊਗਾ। ਤੇ ਇੱਕ ਇਹਦੇ ਵਿੱਚ ਪਾਵਾਂਗੇ ਨਿੰਬੂ। ਨਿੰਬੂ ਸਾਡੇ ਪਏ ਪਏ ਫਰਿੱਜ 'ਚ ਹੀ ਸੁੱਕ ਗਏ, ਜੋਵਨ ਨੇ ਮੁੜ ਕੇ ਧਿਆਨ ਹੀ ਨਹੀਂ ਦਿੱਤਾ, ਨਿੰਬੂ ਆ ਕਹਣੀ ਖਾਦੇ ਨਹੀਂ ਹੈਗੇ। ਇੱਕ ਪਿਆਜ਼ ਛੋਟਾ ਜਿਹਾ ਕੱਟ ਦਨੀ ਆ ਨਾ। ਛੋਟਾ ਜਿਹਾ ਇਹ ਵੀ।
ਨਹੀਂ, ਚੱਕ ਲੈਣੀ ਆ, ਕਾਲੀ ਮਿਰਚ ਚੱਕ ਲੈਣੀ ਆ।
ਰੋਟੀ ਜੇ ਖਾਣੀ ਹੋ ਖਾ ਲਈ, ਨਹੀਂ ਤਾਂ ਵੈਸੇ ਇਹੀ ਖਾ ਲਈ ਇਸ ਤੋਂ ਬਾਅਦ।
ਨਾ ਸਮੂ ਨਾ।
ਛੋਲੇ ਹੋਰ ਪਾਉਣੇ ਨੇ ਜੋ ਪਾ ਲਾ ਵਿੱਚ।
ਮੈਨੂੰ ਖੀਰਾ ਵੱਧ ਲੱਗ ਰਿਹਾ।
ਨਹੀਂ, ਖੀਰਾ ਤਾਂ ਠੀਕ ਆ, ਖੀਰਾ ਤਾਂ ਜ਼ਰੂਰੀ ਆ ਬੱਚੇ, ਸਲਾਦ ਤਾਂ ਜ਼ਰੂਰੀ ਹੈਗਾ। ਰੋਟੀ ਚਾਹੇ ਘੱਟ ਖਾ ਲਓ, ਸਲਾਦ ਵੱਧ ਖਾਓ। ਇਹਦੇ ਵਿੱਚ ਹੁਣ ਮੈਂ ਪਿਆਜ਼ ਕੱਟ ਦੂੰ ਤੇ ਵਿੱਚ ਪਾ ਦੂੰਗੀ ਦਹੀਂ ਥੋੜਾ ਜਿਹਾ।
ਫੇਰ ਨੂਣ ਮਿਰਚ ਪਾ ਦਾਂਗੇ।
ਦਹੀਂ ਪਾਵਾਂਗੇ ਫੈਂਟ ਕੇ ਆਪਾਂ, ਐ ਨਹੀਂ ਪਾਉਂਦੇ ਹੈਗੇ। ਜਿਵੇਂ ਆਪਾਂ ਦਹੀਂ ਦੀ ਲੱਸੀ ਨਹੀਂ ਬਣਾਉਂਦੇ ਹੁੰਦੇ ਫੈਂਟ ਕੇ, ਉਵੇਂ ਦਹੀਂ ਦੇ 2 ਜਾਂ 3 ਚਮਚੇ ਆਪਾਂ ਵਿੱਚ ਪਾ ਸਕਦੇ ਹਾਂ, ਟੇਸਟ ਹੋਰ ਵਧੀਆ ਹੋ ਜਾਂਦਾ। ਬਹੁਤ ਵਧੀਆ ਬਣਦੇ ਨੇ। ਪਹਿਲਾਂ ਮੈਂ ਗੱਗੀ ਨੂੰ ਵੀ ਇਹੀ ਖਵਾਉਂਦੀ ਹੁੰਦੀ ਸੀ, ਉਹਦਾ 8 ਕਿਲੋ weight ਘਟ ਗਿਆ ਸੀਗਾ। ਉਹ ਇਕੱਲੇ ਛੋਲੇ ਹੀ ਖਾਂਦੇ ਸੀਗੇ, ਜਾਂ ਚਿੱਟੇ ਛੋਲੇ ਜਾਂ ਕਾਲੇ ਛੋਲੇ ਹੀ ਵਿੱਚ ਹਨਾ, ਸਬਜ਼ੀਆਂ ਵਿੱਚ ਪਾ ਕੇ ਕੁਝ ਵੀ ਆਪਾਂ ਪਾ ਸਕਦੇ ਹਾਂ, ਜਿਹੜੀ ਚੀਜ਼ ਵੀ ਆਪਾਂ ਨੂੰ
ਸੁਮੂ, ਤੈਂ ਕਿਹੜੀ ਡਾਈਟ ਕਰਨੀ ਆ?
ਪਨੀਰ ਵੀ ਪਾ ਸਕਦੇ ਆ ਜੇ ਪਨੀਰ ਵਧੀਆ ਲੱਗਦਾ, ਸੋਇਆਬੀਨ ਦਾ ਪਨੀਰ ਖਾ ਲਓ। ਤੇ ਜੋ ਵੀ ਪਿਆਜ਼ ਕੱਟਦਾ, ਖੀਰਾ ਕੱਟਦਾ, ਇਹਦੇ ਵਿੱਚ ਹੁਣ ਕਾਲਾ ਨੂਣ ਮਿਰਚ।
ਤੈਂ ਕਿਹੜੀ ਡਾਈਟ ਬਣਾਉਣੀ ਆ? ਤੈਂ ਕਿਹੜੀ ਡਾਈਟ ਕਰਨੀ ਆ?
ਆਹ ਦਹੀਂ ਨੂੰ ਚੰਗੀ ਤਰ੍ਹਾਂ ਜੋ ਬਣਾਇਆ ਫੈਂਟ ਲੈਣਾ। ਫਿਰ ਇਹਦੇ ਪਤਾ ਕੀ ਹੈ, 2 ਚਮਚੇ ਪਾਉਂਗੀ ਮੈਂ, ਜ਼ਿਆਦਾ ਨਹੀਂ ਪਾਉਂਦੀ, ਠੀਕ ਹੈ, ਕਿਉਂਕਿ ਦਹੀਂ ਗਾੜਾ ਹੈਗਾ। ਇਹਨੂੰ ਚੰਗੀ ਤਰ੍ਹਾਂ ਫੈਂਟ ਕੇ 2 ਚਮਚੇ ਦਹੀਂ ਦੇ ਐਡ ਕਰ ਲਾਂਗੇ ਆਪਾਂ ਵਿੱਚ।
ਨਿੰਬੂ ਪਾ ਦੋ।
ਦਹੀਂ ਆਪਣਾ ਫੈਂਟਿਆ ਗਿਆ।
ਤੇ ਹੁਣ ਇਹਦੇ ਵਿੱਚ ਲੈ ਲਾਂਗੇ।
ਪਤਾ ਪਤਾ।
ਖੜ ਜਾ ਬੱਚੇ, ਚਮਚੇ ਨਾਲ ਪਾਉਂਗੀ। 2 ਚਮਚੇ ਦਹੀਂ ਦੇ, ਤਿੰਨ ਪਾ ਦਾਂ? ਠੀਕ ਹੈ, ਬਹੁਤ।
ਹਾਂ, ਪਾ ਦੋ।
ਬਹੁਤ ਹੈ।
ਇਹਦੇ ਵਿੱਚ ਪਾ ਲਈ ਹੁਣ ਕਾਲਾ ਨੂਣ ਮਿਰਚ।
ਹਾਂ, ਕਾਲਾ ਨੂਣ ਮਿਰਚ ਪਾ ਦੋ, ਕਾਲਾ ਨੂਣ ਮਿਰਚ।
ਥੋੜਾ ਜਿਹਾ ਪਾਉਂਗੀ ਲੂਣ, ਕਿਉਂਕਿ ਜਦੋਂ ਆਪਾਂ ਛੋਲੇ ਉਬਾਲੇ ਸੀਗੇ।
ਮੰਮਾ ਚਲੋ।
ਇਹ ਹੈਗੀ ਹੈ ਜੀ ਆਪਣੀ ਕਾਲੀ ਮਿਰਚ,
ਓ
ਤੁਮ ਸਾਈਡ ਤੇ ਹੋ ਜਾ।
ਠੀਕ ਆ। ਚਾਟ ਮਸਾਲਾ ਵੀ ਆਪਾਂ ਪਾ ਸਕਦੇ ਆ ਵੈਸੇ ਟੇਸਟ ਵਧੀਆ ਕਰਨ ਵਾਸਤੇ।
ਮੰਮਾ, ਮੈਂ ਪਾਉਂ।
ਖੜ ਜਾ ਬੱਚੇ, ਇਹ ਥੋੜਾ ਜਿਹਾ ਪਾ ਦਾਂਗੇ ਨਮਕ ਇਹਦੇ ਵਿੱਚ। ਚਲੋ ਜੀ, ਹੁਣ ਇਹਦੇ ਵਿੱਚ ਪਾ ਦਾਂਗੇ ਅੱਧਾ ਨਿੰਬੂ।
ਹਾਂ, ਅੱਧਾ ਨਿੰਬੂ।
ਸਾਰਾ ਪਾ ਦੋ।
ਨਿੰਬੂ ਦਾ ਜੋ ਹੁਣ ਪੱਥਰ ਬਣ, ਨਿੰਬੂ ਦਾ ਤਾਂ ਪੱਥਰ ਹੀ ਹੋਇਆ ਪਿਆ।
ਮੰਮਾ, ਮੈਂ ਪਾ ਦੂੰ।
ਸਾਰਾ ਪਾਇਓ ਸਾਰਾ।
ਓਏ ਚਾਕੂ ਕਿੰਨਾ ਤਿੱਖਾ ਓਏ।
ਸਾਰਾ ਨਿਚੋੜ ਦੋ ਬੀਬੂ ਕੱਟ ਕੇ।
ਮੰਮਾ, ਮੈਂ ਪਾਉਂ।
ਖੜ ਜਾ ਬੱਚੇ, ਤੇਰੇ ਹੱਥ ਤੇ ਲੜ ਜੂਗਾ ਸੋਮੂ,
ਸੋਮੂ ਨਾ।
ਨਾ, ਨਹੀਂ ਲੜੂਗਾ,
ਨਿੰਬੂ ਲੜ ਜਾਂਦਾ ਹੁੰਦਾ ਹੱਥ ਤੇ।
ਹੈਂ ਹੈਂ ਹੈਂ।
ਨਹੀਂ ਲੜੂ, ਨਹੀਂ ਲੜੂ, ਨਹੀਂ ਲੜੂ ਨਾ।
ਨਹੀਂ ਲੜੂ।
ਦਹੀਂ ਕਿੰਨਾ ਘੈਂਟ ਲੱਗਦਾ, ਐ ਲੱਗਦਾ ਜਿਵੇਂ ਵਿੱਚ ਕਰੀਮ ਪਾਈ ਹੁੰਦੀ ਆ।
ਦਹੀਂ ਨਾਲ ਟੇਸਟ ਵਧੀਆ ਹੋ ਜਾਂਦਾ, ਡੈਡੀ ਵੀ ਇਹੀ ਖਾਂਦੇ ਹੁੰਦੇ ਸੀ। ਬਸ ਆ ਛੁੱਟੀਆਂ ਹੋ ਜਾਣ, ਫਿਰ ਆਪਾਂ ਆਪਦੀ ਸਾਰੀ ਉਹ ਕਰਾਂਗੇ, weight ਘਟਾ ਲੈਣਾ ਛੁੱਟੀਆਂ ਦੇ
ਮੈਨੂੰ ਦੋ ਨਿੰਬੂ।
ਮੰਡੇ ਨੂੰ ਆਪਣੀ ਪਹਿਲੀ ਰੂਟੀਨ ਹੋਊ ਹਨਾ weight loss ਦੀ।
ਵਿੱਚ। ਹਾਂ, 5 ਵਜੇ ਉੱਠ ਕੇ ਨਾ ਭੱਜਣ ਜਾਇਆ ਕਰਨਾ ਸਵੇਰੇ ਸਵੇਰੇ,
ਮੈਂ ਸਾਈਕਲ ਤੇ, ਮੰਮਾ ਭੱਜ ਗਏ ਕਿ ਮੈਂ ਵੀ ਭੱਜ ਗਏ, ਮੈਂ ਵੀ ਭੱਜਣ ਚੱਲਿਆ ਵਾਂ।
ਭੱਜ ਕੇ ਚੱਲਾਂਗੇ। ਓ ਸਾਰਾ ਜ਼ੋਰ ਲਾਤਾ, ਨਿੰਬੂ ਫੇਰ ਵੀ ਨਹੀਂ ਨਿਕਲਿਆ ਸਗੋਂ ਤੋਂ।
ਮੈਂ ਹਾਂ, ਮੈਂ ਪਾ ਲੂੰ।
ਅੱਖ 'ਚ ਪੈ ਜੂ, ਪਰਾਂ ਹੋ ਜਾ।
ਨਹੀਂ ਪਾਉ,
ਰੋਟੀ ਆਪਣੀ ਬਣ ਗਈ ਤੇ ਸਬਜ਼ੀ ਆਪਣੀ ਬਣ ਗਈ। ਸਬਜ਼ੀ ਬਣਾਈ ਆ ਕੱਦੂ ਦੀ ਤੇ ਰੋਟੀ ਵੀ ਬਣ ਕੇ ਤਿਆਰ ਆ।
ਮੈਂ ਪਾਉ, ਮੈਂ ਪਾ ਦੂੰ।
ਬੀ ਨਿਕਲਿਆ ਵਿੱਚ, ਬੀ ਆ ਵਿੱਚ ਬੀ।
ਮੰਮਾ, ਨਹੀਂ ਹੈਗਾ
ਸੋਮੂ ਸਾਈਡ।
ਖੜ ਜਾ ਬੱਚੇ, ਤੂੰ ਬਾਅਦ ਚ ਪਾ ਦੀ, ਬਾਅਦ ਚ ਪਾ ਦੀ।
ਨਾ।
ਹੁਣ ਇਹ ਚ ਪਾਤਾ ਆਪਾਂ ਨੇ ਨਿੰਬੂ।
ਲੋ।
ਜੋਨ ਨਿੰਬੂ ਹੀ ਨਿੰਬੂ ਹੋ ਗਿਆ ਵਿੱਚ। ਆ ਪਾਣੀ ਪੀ ਲਈ ਚੰਗਾ, ਮੇਰੇ ਤਾਂ ਨਾ ਲੜ ਗਿਆ ਜੋਨ, ਚਾਕੂ ਵੱਜਿਆ, ਨਿੰਬੂ ਲੜ ਗਿਆ ਹੱਥ ਤੇ।
ਨਿੰਬੂ
ਚਾਕੂ ਵੱਜਿਆ, ਨਿੰਬੂ ਲੜ ਗਿਆ।
ਕੀ ਲੜ ਗਿਆ?
ਨਿੰਬੂ ਨੇ ਦੰਦੀ ਵੱਢੀ ਮੇਰੇ, ਨਿੰਬੂ ਨੇ
ਮੈਂ ਕਹਿੰਦਾ
ਨਿੰਬੂ ਨੇ
ਮਾਰ ਦਿਆ ਮੇਰੇ ਕੋ।
ਦਿਖਾਇਆ।
ਆਹ ਉਹਨੇ ਲੱਗਿਆ ਆ ਚਾਕੂ ਵੱਜਿਆ, ਵਿੱਚ ਨਿੰਬੂ ਪੈ ਗਿਆ। ਠੀਕ ਆ ਹੁਣ? ਖੁਸ਼ ਆ ਹੁਣ ਤੂੰ? ਮੇਰੇ ਚਾਕੂ ਲੱਗਿਆ।
ਮੈਂ ਚੱਲਿਆ ਡਾਈਟ ਲੈ ਕੇ।
ਬਸ ਹੋਰ ਤਾਂ ਨੀ ਵਿੱਚ ਹਰੀ ਮਿਰਚ ਪਾਉਣੀ ਤਾਂ ਨਹੀਂ ਪਾਉਣੀ?
ਨਾ।
ਲਓ ਜੀ, ਆਪਾਂ ਨੇ ਬਣਾਈ ਆ ਕੱਦੂ ਦੀ ਸਬਜ਼ੀ ਤੇ ਵਿੱਚ ਮੈਂ ਪਾ ਲਈ ਮਲਾਈ, ਠੀਕ ਆ। ਤੇ ਦੋ ਲੈ ਲਈਆਂ ਰੋਟੀਆਂ ਤੇ ਨਾਲ ਖੀਰਾ ਤੇ ਇੱਕ ਹਰੀ ਮਿਰਚ ਤੇ ਨਾਲ ਕੱਚੀ ਲੱਸੀ। ਹੁਣ ਮੈਂ ਲੱਗੀ ਸੀ ਰੋਟੀ ਖਾਣ, ਕਿਉਂਕਿ ਟਾਈਮ ਵੱਜ ਗਏ ਨੇ 7:30। ਮੰਮੀ ਤੇ ਡੈਡੀ ਉੱਧਰਲੇ ਘਰੇ ਗਏ ਹੋਏ ਨੇ, ਕਿਉਂਕਿ ਉਹਨਾਂ ਨੇ ਪਾਣੀ ਲਾਉਣਾ ਸੀਗਾ ਬਾੜੀ ਨੂੰ ਡੈਡੀ ਨੇ, ਫਿਰ ਮੰਮੀ ਵੀ ਨਾਲ ਚਲੇ ਗਏ, ਕਹਿੰਦੇ ਮੈਂ ਵੀ ਚੱਲਦੀ ਹਾਂ। ਹਜੇ ਆਏ ਨੀ ਗੇ। ਤੇ ਗੈਸ ਤੇ ਆਪਣਾ ਦੁੱਧ ਗਰਮ ਰੱਖਿਆ ਤੇ ਸੋਮੂ ਟੀਵੀ ਦੇਖਦਾ ਉਹ ਪਿਆ, ਤੇ ਦੁੱਧ ਰੱਖਿਆ ਗੈਸ ਤੇ, ਤੇ ਜੋ ਵੀ ਇੱਧਰ ਆ ਕੇ ਪੈ ਗਿਆ।
ਲਓ ਜੀ, ਜੋਬਨ ਤਾਂ ਗੁੱਸੇ ਹੋਇਆ ਬੈਠਾ ਇੱਧਰ ਪੜ੍ਹਾਈ ਦੇ ਮਾਮਲੇ 'ਚ, ਪੜ੍ਹਨ ਲੱਗਿਆ ਹੋਇਆ ਤੇ ਨਾਲ ਨਾਲ ਆਪਦਾ ਟੀਵੀ ਦੇਖਦਾ। ਤੇ ਇੱਧਰ ਮੈਂ ਇਕੱਲੀ ਸੀ ਕਿਉਂਕਿ ਏਸੀ ਹਜੇ ਚੱਲ ਨਹੀਂ ਰਿਹਾ। ਇੱਧਰ ਤੁਹਾਨੂੰ ਦਿਖਾ ਕੇ ਆਉਣੀ ਆ ਬੱਚਾ ਪਾਰਟੀ। ਆ ਪਿਆ ਸੋਮੂ ਮੰਮੀ ਉਹਨਾਂ ਕੋਲੇ। ਆ ਦੇਖ ਲੈ, ਫੋਨ ਦੇਖਣ ਦਾ ਮਾਰਾ, ਫੋਨ ਦੇਖਣ ਦਾ ਮਾਰਾ ਪਿਆ ਇਹ। ਨਹੀਂ, ਕੋਈ ਨਹੀਂ ਪੈਂਦਾ ਦੀ। ਮੰਮੀ ਦਾ ਫੋਨ ਲਈ ਪਿਆ, ਹੁਣ ਇਹਦਾ ਫੋਨ ਹੋ ਗਿਆ ਖਰਾਬ, ਉਹਨੂੰ ਚਾਰਜ ਨਹੀਂ ਲੱਗਦਾ, ਉਹ ਬੰਦ ਪਿਆ। ਹੁਣ ਇਹ ਮੰਮੀ ਦਾ ਫੋਨ ਲੈਣ ਦਾ ਮਾਰਾ ਆ ਕੇ ਵਿਚਾਲੇ ਪੈ ਜਾਂਦਾ ਰੋਜ਼ ਵੀ ਫੋਨ ਮਿਲੂਗਾ ਦੇਖਣ ਵਾਸਤੇ। ਪਹਿਲਾਂ ਜੋਬਨ ਹੀ ਕਰਦਾ ਸੀ, ਉਹ ਗੇਮ ਖੇਡਦਾ ਸੀ ਮੰਮੀ ਦੇ ਫੋਨ ਤੇ, ਫਿਰ ਉਹਦੀ ਗੇਮ ਅਸੀਂ ਬੰਦ ਕਰਤੀ, ਡਿਲੀਟ ਮਾਰਤੀ। ਹੁਣ ਜੋਬਨ ਆਉਣੋਂ ਹਟ ਗਿਆ ਇੱਧਰ, ਹੁਣ ਨਹੀਂ ਚੱਕਦਾ ਫੋਨ। ਹੁਣ ਇਹਨੂੰ ਕੱਲ੍ਹ ਦੀਆਂ ਮੌਜਾਂ ਲੱਗੀਆਂ ਹੋਈਆਂ ਨੇ। ਇਹ ਟਾਈਮ ਵੱਜ ਗਏ ਨੇ 10, ਥੋੜ੍ਹਾ ਜਿਹਾ ਟਾਈਮ ਰਹਿ ਗਿਆ, 5-7 ਕੁ ਮਿੰਟ ਰਹਿ ਗਏ 10 ਵੱਜਣ 'ਚ। ਹੁਣ ਅਸੀਂ ਲੱਗੇ ਆ ਸੌਣ। ਮੇਰੇ ਤਾਂ ਜੋਬਨ ਪਤਾ ਨਹੀਂ ਮੂੰਹ ਸੁੱਜਿਆ ਪਿਆ, ਪਤਾ ਨਹੀਂ ਅੱਖਾਂ ਸੁੱਜੀਆਂ ਪਈਆਂ ਨੇ, ਸਮਝ ਤੋਂ ਬਾਹਰ ਆ। ਤੈਨੂੰ ਲੱਗਦਾ ਕੁਛ? ਮੈਨੂੰ ਕਾਹਤੋਂ ਲੱਗਦਾ? ਹੋਰ ਹੀ ਕਿਵੇਂ ਜਿਹਾ ਹੋਇਆ ਪਿਆ। ਤੂੰ ਵਲੌਗ ਸ਼ੁਰੂ ਨਹੀਂ ਕੀਤਾ ਅੱਜ?
ਮੰਮਾ, ਮੇਰਾ ਕਮਰ ਦੁਖ ਰਿਹਾ।
ਸੋਮੂ ਦੀ ਕਮਰ ਦੁਖਦੀ ਆ, ਦੇਖ ਲਓ ਤੁਸੀਂ, ਆਹ ਹਾਲ ਆ ਹੁਣੇ ਤੋਂ ਹੀ ਇਹਨਾਂ ਦਾ। ਠੀਕ ਹੈ ਜੀ, ਹੁਣ ਲੱਗੇ ਸੀਗੇ ਸੌਣ, ਰੋਟੀ ਪਾਣੀ ਖਾ ਲਿਆ ਸੀ, ਸਾਰੇ ਫ੍ਰੀ ਹੋ ਗਏ ਸੀ ਤੇ ਮੰਮੀ ਹੁਣੀ ਤਾਂ ਪੈ ਗਏ। ਤੇ ਅਸੀਂ ਏਸੀ ਹੁਣ ਲਾਇਆ, ਪਹਿਲਾਂ ਮੰਮੀ ਹੁਣਾਂ ਦਾ ਰੂਮ ਠੰਡਾ ਕੀਤਾ, ਹੁਣ ਅਸੀਂ ਆਹ ਰੂਮ ਠੰਡਾ ਕਰਦੇ ਹਾਂ। ਫਿਰ ਰਾਤ ਨੂੰ ਦੇਖੋ ਜੇ ਚੱਲਣਗੇ ਦੋਨੇ ਏਸੀ, ਪਹਿਲਾਂ ਇੱਕ ਇੱਕ ਚਲਾਉਣਾ ਪੈਂਦਾ। ਪਹਿਲਾਂ ਮੰਮੀ ਹੁਣਾਂ ਦਾ ਚਲਾਇਆ ਸੀ ਤੇ ਹੁਣ ਅਸੀਂ ਇਹ ਚਲਾਇਆ, ਹੁਣ ਲੱਗੇ ਹਾਂ ਸੌਣ। ਤੇ ਇਹ ਸੀ ਜੀ ਅੱਜ ਦਾ ਬਲੌਗ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਜੀ ਅਗਲੇ ਬਲੌਗ 'ਚ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਹਾਏ, ਮੇਰਾ ਨਾ ਮੋਢਾ ਬਹੁਤ ਦਰਦ ਕਰਦਾ ਜਦੋਂ ਮੈਂ ਜੋਤ ਲਾਉਂਦੀ ਆ ਨਾ ਨੀਚੇ ਬੈਠ ਕੇ। ਵੈਸੇ ਤਾਂ ਮੰਮੀ ਵੱਧ ਲਾਉਂਦੇ ਨੇ ਜੋਤ ਹੁਣ, ਜਿੱਦਾਂ ਦੇ ਮੰਮੀ ਆਏ ਨੇ, ਮੰਮੀ ਵੀ ਕੁਰਸੀ ਤੇ ਬਹਿ ਕੇ ਲਾਉਂਦੇ ਨੇ, ਥੱਲੇ ਬੈਠ ਕੇ ਉੱਠਿਆ ਨਹੀਂ ਜਾਂਦਾ ਮੰਮੀ ਤੋਂ। ਤੇ ਮੈਂ ਨਾ ਅੱਜ ਲਾਈ ਆ ਕਿੰਨੇ ਦਿਨਾਂ ਬਾਅਦ ਜੋਤ, ਕਿਉਂਕਿ ਮੰਮੀ ਉੱਧਰ ਗਏ ਹੋਏ ਸੀ। ਮੈਂ ਨਾ ਜਦੋਂ ਬਾਂਹ ਤੇ ਐਂ ਵਜਨ ਦੇ ਕੇ ਉੱਠਣ ਲੱਗੀ, ਮੇਰੇ ਸਾਰਾ ਮੋਢੇ ਤੇ ਵਜਨ ਆ ਗਿਆ। ਹੁਣ ਮੇਰਾ ਮੋਢਾ ਇੰਨਾ ਦਰਦ ਕਰਦਾ ਬਹੁਤ ਜ਼ਿਆਦਾ, ਐਂ ਬਾਂਹ ਨਹੀਂ ਉੱਤੇ ਚੱਕੀ ਜਾਂਦੀ। ਜਦੋਂ ਐਂ ਬਾਂਹ ਉੱਤੇ ਚੱਕਦੀ ਐਂ ਲੱਗਦਾ ਵੀ ਇੱਥੇ ਕੁਝ ਫਸ ਰਿਹਾ ਬਾਂਹ 'ਚ। ਚਲੋ ਠੀਕ ਹੈ ਜੀ, ਓਕੇ ਬਾਏ, ਗੁੱਡ ਨਾਈਟ।